ਖਬਰ ਲੈਂਦੇ ਹਾਂ ਕਪੂਰਥਲਾ ਤੋਂ, ਜਿੱਥੇ ਕਪੂਰਥਲਾ ਦੀ ਸੀਆਈਏ ਸਟਾਫ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਪੰਜ ਸੌ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਅਤੇ ਸੋਲਾਂ ਹਜ਼ਾਰ ਰੁਪਏ ਦੀ ਭਾਰਤੀ ਕਰੰਸੀ ਯਾਨੀ ਕਿ ਡਰੱਗ ਮਨੀ ਬਰਾਮਦ ਹੋਈ ਹੈ। ਇਸ ਤੋਂ ਇਲਾਵਾ ਇੱਕ ਮੋਟਰਸਾਈਕਲ ਮਾਰਕਾ ਸਪਲੈਂਡਰ ਰੰਗ ਦਾ ਬਿਨਾਂ ਨੰਬਰ ਦਾ ਵੀ ਬਰਾਮਦ ਕੀਤਾ ਗਿਆ ਹੈ। ਫੜੇ ਗਏ ਨਸ਼ਾ ਤਸਕਰਾਂ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਇਸ ਮੌਕੇ ਤੇ ਐਸਐਸਪੀ ਕਪੂਰਥਲਾ ਨੇ ਪੁਲਿਸ ਲਾਈਨ ਕਪੂਰਥਲਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਜ਼ਿਲ੍ਹਾ ਕਪੂਰਥਲਾ ਵਿੱਚ ਵੱਧ ਰਹੇ ਨਸ਼ਾ ਦੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ inspector Jarnail Singh, incharge C I A staff Kapurthala ਦੀ ਨਿਗਰਾਨੀ ਹੇਠ ਪਾਰਟੀ ਨੇ ਜਲੰਧਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਮੁੱਖ ਮਾਰਗ ਦੇ ਪੁਲ ਦੇ ਹੇਠਾਂ ਗੁਰਦੁਆਰਾ ਸੰਤਸਰ ਸਾਹਿਬ ਦੇ ਨੇੜੇ ਨਾਕਾਬੰਦੀ ਕਰਕੇ ਮੋਟਰਸਾਈਕਲ ਮਾਰਕਾ ਸਪਲੈਂਡਰ ਰੰਗ ਕਾਲਾ ਬਿਨਾਂ ਨੰਬਰੀ ਸਵਾਰ ਪਰਮਜੀਤ ਸਿੰਘ ਉਰਫ ਪੰਮਾ ਅਤੇ ਜਸਵੀਰ ਸਿੰਘ ਉਰਫ ਪਾਲਾ ਨੂੰ ਕਾਬੂ ਕੀਤਾ। ਐਨਾ ਹੀ ਨਹੀਂ, ਉੱਥੇ ਹੀ ਸਵਰਨ ਸਿੰਘ ਵਾਸੀਆਂ ਪਿੰਡ ਹਮੀਰਾ, ਥਾਣਾ ਸੁਭਾਨਪੁਰ ਨੂੰ ਵੀ ਕਾਬੂ ਕੀਤਾ ਗਿਆ, ਜਿਸ ਨੂੰ ਭਾਰਤ ਭੂਸ਼ਣ ਪੀਪੀਐਸ ਉਪ ਪੁਲਿਸ ਕਪਤਾਨ ਸਬ ਇੰਸਪੈਕਟਰ ਭੁਲੱਥ ਦੀ ਨਿਗਰਾਨੀ ਹੇਠ ਤਲਾਸ਼ੀ ਦੌਰਾਨ ਉਹਨਾਂ ਦੇ ਕੋਲੋਂ ਤਿੰਨ ਸੌ ਗ੍ਰਾਮ ਹੈਰੋਇਨ ਅਤੇ ਸੋਲਾਂ ਹਜ਼ਾਰ ਰੁਪਏ ਦੀ ਭਾਰਤੀ ਕਰੰਸੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਫੜੇ ਗਏ ਵਿਅਕਤੀਆਂ ਤੋਂ ਪੁੱਛਗਿੱਛ ਤੋਂ ਪਤਾ ਲੱਗਿਆ ਹੈ ਕਿ ਪਰਮਜੀਤ ਸਿੰਘ ਪੰਮਾ ਦੇ ਖਿਲਾਫ ਛੇ ਅਤੇ ਉਸਦੇ ਭਰਾ ਜਸਵੀਰ ਸਿੰਘ ਉਰਫ ਪਾਲਾ ਦੇ ਖਿਲਾਫ ਪਹਿਲਾਂ ਹੀ ਪੰਜ ਮੁਕੱਦਮੇ ਦਰਜ ਹਨ। ਐਨਾ ਹੀ ਨਹੀਂ, ਉਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਹੋਰ ਮਾਮਲੇ ਦੇ ਵਿੱਚ ਐਸਐਸਪੀ ਜ਼ਿਲ੍ਹਾ ਕਪੂਰਥਲਾ ਵਸਲਾ ਗੁਪਤਾ ਨੇ ਜਾਣਕਾਰੀ ਦਿੰਦੇ ਕਿਹਾ ਕਿ ਜ਼ਿਲ੍ਹਾ ਕਪੂਰਥਲਾ ਵਿੱਚ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਐਸਆਈ ਲਾਭ ਸਿੰਘ ਸੀਆਈਏ ਸਟਾਫ ਕਪੂਰਥਲਾ ਦੀ ਨਿਗਰਾਨੀ ਹੇਠ inspector Jarnail Singh, incharge C I A staff Kapurthala ਨੇ ਪੁਲਿਸ ਪਾਰਟੀ ਸਮੇਤ ਦਾਣਾ ਮੰਡੀ ਕਪੂਰਥਲਾ ਨੇੜੇ ਨਾਕਾਬੰਦੀ ਕੀਤੀ ਅਤੇ ਇਸੇ ਦੌਰਾਨ ਰਾਜਕੌਰ ਉਰਫ ਰਾਣੀ ਪਤਨੀ ਬਿੱਕਰ ਸਿੰਘ ਵਾਸੀ ਪਿੰਡ ਦੋਲੇਵਾਲ, ਜ਼ਿਲ੍ਹਾ ਮੋਗਾ ਨੂੰ ਕਾਬੂ ਕਰਕੇ ਉਸ ਦੇ ਕੋਲੋਂ ਢਾਈ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਫੜੀ ਗਈ ਔਰਤ ਦੇ ਕੋਲੋਂ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਇਹਨਾਂ ਆਰੋਪੀਆਂ ਤੋਂ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ।
आज जो दो एफ I R हुई, उनके बारे में थोड़ा ब्रीफ करिए।
ਅ, ਕਪੂਰਥਲਾ ਪੁਲਿਸ ਨੇ ਇੱਕ ਅ, ਦੋ ਬਹੁਤ ਵਧੀਆ ਕੇਸ ਟਰੇਸ ਕੀਤੇ ਐਨਡੀਪੀਐਸ ਦੇ ਵਿੱਚ, ਜਿੱਥੇ ਅਸੀਂ ਜੋ ਆਪਣੇ ਹੈਬਿਚੁਅਲ ਡਰੱਗ ਪੈਡਲਰਸ ਹੈ, ਜਿਨ੍ਹਾਂ ਦੇ ਉੱਪਰ ਕਾਫੀ ਸਾਰੇ ਪਰਚੇ ਐਨਡੀਪੀਐਸ ਦੇ ਦਰਜ ਹੈ, ਉਹਨਾਂ ਨੂੰ ਅਰੈਸਟ ਕੀਤਾ ਹੈ। ਅਸੀਂ ਪਹਿਲਾ ਕੇਸ ਅਸੀਂ ਦਰਜ ਕੀਤਾ ਹੈ ਸੁਬਾਨਪੁਰ ਥਾਣੇ ਦੇ ਵਿੱਚ, F I R number ਇੱਕ ਸੌ ਸਤੱਤਰ ਓਬਲਿਕ ਤੇਈ। ਇਹਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਹੈ, ਪਰਮਜੀਤ ਸਿੰਘ ਪੰਮਾ ਔਰ ਜਸਵੀਰ ਪਾਲਾ। ਇਹ ਦੋਨੋਂ ਹੀ ਹੈਬਿਚੁਅਲ ਡਰੱਗ ਪੈਡਲਰਸ ਹੈ। ਪਰਮਜੀਤ ਪੰਮਾ ਦੇ ਉੱਪਰ ਛੇ ਐਨਡੀਪੀਐਸ ਦੇ ਕੇਸ ਦਰਜ ਹੈ, ਜਸਵੀਰ ਪਾਲਾ ਦੇ ਉੱਪਰ ਪੰਜ ਕੇਸ ਦਰਜ ਹੈ। ਇਹ ਸਾਡੇ ਇਹੋ ਜਿਹੇ ਮੁਲਜ਼ਮ ਹੈ ਜਿਹੜੇ ਜਿਨ੍ਹਾਂ ਦੀ ਨਾ ਪ੍ਰਾਪਰਟੀ ਵੀ ਪਹਿਲੇ ਅਟੈਚ ਹੋ ਚੁੱਕੀ ਹੈ, ਫਿਰ ਵੀ ਇਹ ਹਟਦੇ ਨਹੀਂ ਹੈ। ਇਹਨਾਂ ਦੇ ਪੋਜੈਸ਼ਨ ਤੋਂ ਅਸੀਂ ਅ, ਤਿੰਨ ਸੌ ਗ੍ਰਾਮ ਹੈਰੋਇਨ ਨਾਲ ਸੋਲਾਂ ਹਜ਼ਾਰ ਡਰੱਗ ਮਨੀ ਔਰ ਇੱਕ ਬਾਈਕ ਰਿਕਵਰ ਕੀਤਾ ਹੈ। ਦੂਜਾ ਕੇਸ ਅਸੀਂ ਕਪੂਰਥਲਾ ਸਬ ਡਿਵੀਜ਼ਨ ਦੇ ਵਿੱਚ ਅ, ਕਪੂਰਥਲਾ ਪੁਲਿਸ ਸਟੇਸ਼ਨ ਰਜਿਸਟਰ ਕੀਤਾ ਹੈ। ਇੱਥੇ ਇੱਕ ਲੇਡੀ ਹੈ ਅ, ਰਾਜ ਕੌਰ ਏਲੀਅਸ ਰਾਣੀ, ਵਾਈਫ ਆਫ ਕਿੱਕਰ ਸਿੰਘ। ਅ, ਇਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ। ਇਹ ਰਹਿਣ ਵਾਲੇ ਮੋਗਾ ਦੇ ਹੈ। ਇਹਨਾਂ ਦੇ ਵੱਲੋਂ ਅਸੀਂ ਢਾਈ ਸੌ ਗ੍ਰਾਮ ਹੈਰੋਇਨ ਹੈ, ਉਹ ਬਰਾਮਦ ਕੀਤੀ ਹੈ। F I R number ਤਿੰਨ ਸੌ ਤਿਰਾਨਵੇਂ ਓਬਲਿਕ ਤੇਈ ਸਿਟੀ ਕਪੂਰਥਲਾ ਰਜਿਸਟਰ ਕੀਤੀ ਹੈ।
ਇਹ ਰਾਜਕੁਮਾਰ ਦੀ ਸਰ ਉਮਰ ਕਿੰਨੀ ਹੈਗੀ ਔਰ ਇਹਦੇ ਫੈਮਿਲੀ ਬੈਕਗ੍ਰਾਉਂਡ ਥੋੜਾ ਦੱਸ ਸਕਦੇ ਆ?
ਅ, ਰਾਜ ਕੌਰ ਅ, ਅਸੀਂ ਵੈਸੇ ਤਾਂ ਇਨਵੈਸਟੀਗੇਟ ਕਰ ਰਹੇ ਹਾਂ ਅਭੀ। ਉਮਰ ਦੇ ਬਾਰੇ ਤੋਂ ਅਸੀਂ ਅ, ਅ, ਹੁਣ ਆਈ ਡਿਸਕਸ ਇਨ ਡਿਟੇਲ, ਅਭੀ ਫਰਦਰ ਇਨਵੈਸਟੀਗੇਸ਼ਨ is on, but ਜੋ ਮੇਰੀ ਇਨਸੇ ਹੁਣ ਗੱਲਬਾਤ ਜੋ ਹੋਈ ਹੈ, ਉਹਦੇ ਵਿੱਚ ਇਹ ਅ, ਇਹਨਾਂ ਦੇ ਹਸਬੈਂਡ ਦੀ ਦੋ ਮੈਰਿਜ ਹੋ ਚੁੱਕੀ ਹੈ, ਇਹ ਦੂਜੀ ਵਾਈਫ ਹੈ। अ, पहली वाइफ से अ, पे अ, उनके अपने अ, दो बच्चे हैं और बेटियां हैं ਜਿਨ੍ਹਾਂ ਦਾ ਵਿਆਹ ਹੋ ਚੁੱਕਾ ਹੈ। ਇਹਦਾ ਇੱਕ ਮੁੰਡਾ ਹੈ, ਉਹ ਵੀ ਜੇਲ੍ਹ ਤੇ ਹੈ, ਉਹ ਵੀ ਨਸ਼ੇ ਦੇ ਕੇਸ ਦੇ ਵਿੱਚ ਹੀ ਅ, ਜੇਲ੍ਹ ਦੇ ਵਿੱਚ ਹੈ ਔਰ ਇਹ ਅ, ਕੱਲੀ ਹੈ, ਇਹਦੀ ਦੋ ਬੇਟੀਆਂ ਹੈ और ये नशे का काम करती है फॉर हर
ये कह रही कि मैंने पहली बार ऐसा काम किया है, पहले इससे पहले मैंने नहीं करता।
That we have to verify, है ना? We can't अभी कमेंट कि ये पहली बार कर रहे हैं। I think we will check it कि पी- पीछे क्या इनका क्रिमिनल रिकॉर्ड है and then we can comment.
Sir, एक लास्ट और क्वेश्चन इसके बारे में, कितने का सर ये ड्रग्स कितने का खरीदते हैं और कितने का बेचते हैं क्या?
देखिए, मैं आपको पहले बात, I want to mention it clearly, I do not want to highlight the amount of money involved in drug peddling and क्या कॉस्ट है, because you know what I have understood है, ਜਿਹੜਾ ਮੈਂ ਸਮਝ ਰਹੀ हूँ कि drug is not, now it has become a business. ਤੋ ਲੋਕੀ ਨਾ ਡਰੱਗਸ ਇਸ ਕਰਕੇ ਨਹੀਂ ਵੇਚਦੇ because ਉਹਨਾਂ ਨੂੰ ਕੰਜ਼ੰਪਸ਼ਨ ਕਰਨੀ ਹੈ ਜਾਂ ਕੁਝ ਹੋਰ ਹੈ। Basically, it has become a source of earning, so therefore I do not want to comment about it because it is definitely not the source of earning. ਇਹਦੇ ਵਿੱਚ I can't comment.
Sir, what about the home delivery of the drug?
madam, ਕੀ ਕਾਰਨ ਕੀ ਹੈ ਕਿ ਜਿਹੜੇ ਲੋਕਾਂ ਨੇ ਇਹ ਚੀਜ਼ ਨੂੰ ਆਪਣਾ ਬਿਜ਼ਨਸ ਹੀ ਬਣਾ ਚੁੱਕੇ ਤੇ?
ਦੇਖੋ, ਆਪ ਨਾ ਆਪ ਮੇਰੀ ਗੱਲ ਸੁਣੋ, punjab ਨਾ is a very very topographically, ਜੋ ਸਾਡੀ ਜੋ ਜੀਓਲੋਜੀਕਲ ਪੋਜੀਸ਼ਨ ਹੈ, we are a bordering state and also part of Golden Triangle. So ਇਸ ਕਰਕੇ ਨਾ ਕਈ ਵਾਰੀ ਅਸੀਂ ਟ੍ਰਾਂਜ਼ਿਟ ਰੂਟ ਬਣ ਜਾਂਦੇ ਹਾਂ, ਹੈ ਨਾ? It's not ਕਿ punjab ਵਿੱਚ ਹੀ ਆ ਰਹੀ ਹੈ ਵਿਕਣ ਵਾਸਤੇ, we are a part of transit route also. ਕਈ ਵਾਰੀ ਕਿਤੇ और ਜਾਂਦੀ ਹੈ, ਯੂਪੀ जाती है, ਐਮਪੀ जाती है, ड्रग्स कहीं भी जा रही है, बट पिलफरेज हो रहा है punjab ਦੇ ਵਿੱਚ। तो ਇਸ ਕਰਕੇ थोड़ा बहुत यहाँ पर जो आ रही है प्रॉब्लम है, that is mostly because of pilferage.
ਮੈਂ ਕੁਛ ਇਹ ਪਤਾ ਲੱਗਾ ਕਿ ਕਿੱਥੋਂ ਲੈ ਕੇ ਆਂਦੇ ਗੇ?
We are working on.